ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਟਰੈਕਟਰ ਮਾਰਚ ਕੀਤਾ ਜਾ ਰਿਹਾ। Tarn Taran ਦੇ ਵਿੱਚ ਅੱਜ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਆਪਣੇ ਟਰੈਕਟਰ ਲੈ ਕੇ ਪਹੁੰਚੇ ਨੇ ਔਰ ਇਸ ਦਾ ਜਿਹੜਾ ਵਿਰੋਧ ਕਰ ਰਹੇ ਨੇ, ਔਰ ਇਹ ਵਿਰੋਧ ਅੱਜ ਸਵੇਰ ਤੋਂ ਹੀ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਔਰ ਟਰੈਕਟਰ ਮਾਰਚ ਕੱਢ ਕੇ ਕੀਤਾ ਜਾ ਰਿਹਾ। ਔਰ ਇਹਨਾਂ ਦੀ ਮੰਗ ਹੈ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਵੱਲੋਂ ਇਸ ਪਾਲਿਸੀ ਨੂੰ ਜਿਹੜਾ ਵਾਪਸ ਲੈਣਾ ਚਾਹੀਦਾ। ਕਿਸਾਨ ਜਿਹੜੇ ਨੇ ਆਪਣੀਆਂ ਜ਼ਮੀਨਾਂ ਜਿਹੜਾ ਨੇ ਨਹੀਂ ਦੇਣੀਆਂ ਚਾਹੁੰਦੇ ਨੇ।
ਅਹ ਆਜ਼ਾਦ ਕਿਸਾਨ ਕਮੇਟੀ ਏਕਤਾ ਪੰਜਾਬ ਤੇ ਇਹ ਜੋ ਭ- ਭਗਵੰਤ ਮਾਨ ਨੇ ਲਿਆਈ ਹੈ ਲੈਂਡ ਪੂਲ ਪਾਲਿਸੀ, ਇਹ ਬਿਲਕੁਲ ਗਲਤ ਆ। ਇਹ ਕਿਸਾਨਾਂ ਨਾਲ ਕੋਈ ਨਹੀਂ ਮਸ਼ਵਰਾ ਕੀਤਾ ਗਿਆ। ਇਹ ਇੱਕ ਇਹ ਬਾਸੜੀ ਫੈਸਲਾ ਲਈ ਜਾਂਦੇ ਆ। ਅੱਗੇ ਅਸੀਂ ਮੋਦੀ ਨੂੰ ਅਸੀਂ ਨਵਾ ਕੇ ਆਏ ਦਿੱਲੀ 'ਚ, ਇਹ ਸਾਨੂੰ ਪੰਜਾਬ ਅਸੀਂ ਤਾਂ ਆਪਣੇ ਘਰ ਬੈਠਿਆਂ ਨੂੰ ਕੋਈ ਗੱਲ ਨਹੀਂ ਕਰ ਸਕਦੇ। ਅੱਗੇ ਹੁਣ ਅਸੀਂ ਇਹਨਾਂ ਨੂੰ ਇਹਨਾਂ ਨੱਕ 'ਚ ਦਮ ਕਰ ਦਾਂਗੇ ਜੇ ਇਹਦਾ ਨਾ ਇਹਨਾਂ ਵਾਪਸ ਲਈ ਪਾਲਿਸੀ, ਇਹ ਵਾਪਸ ਕਰਾ ਕੇ ਰਹੋ।
ਇਹ ਪਾਲਿਸੀ ਦਾ ਸਭ ਤੋਂ ਵੱਡਾ ਨੁਕਸਾਨ ਹੈ। ਇਹ ਜ਼ਮੀਨ ਲੁੱਟਣ ਵਾਲੀ, ਖੋਹਣ ਵਾਲੀ ਪਾਲਿਸੀ ਹੈ। ਇਹ ਕਿਸਾਨ ਤੋਂ ਜ਼ਮੀਨ ਖਰੀਦਣ ਵਾਲੀ ਪਾਲਿਸੀ ਨਹੀਂ ਗੀ। ਜਦੋਂ ਉਹ ਕਹਿੰਦਾ ਇੱਕ ਏਕੜ ਚੋਂ ਕਿਸਾਨ ਨੂੰ ਤੈਨੂੰ ਡੇਢ ਕਨਾਲ ਮਿਲੂ, ਤੂੰ ਸਾਢੇ ਛੇ ਕਨਾਲਾਂ ਕੌਣ ਟੰਬਣ ਵਾਲਾ ਹੁੰਦਾ? ਔਰ ਸਭ ਤੋਂ ਵੱਡੀ ਮਾੜੀ ਗੱਲ ਇਹ ਆ ਵੀ ਜਿਹੜਾ ਵੀ ਪਿੰਡ ਆਉਂਦਾ ਉਹਦੇ 'ਚ ਉੱਥੇ ਕਿੰਨੀ ਗਿਣਤੀ 'ਚ ਮਜ਼ਦੂਰ ਵੱਸਦੇ ਆ, ਕੋਈ ਮਿਸਤਰੀ ਵੱਸਦਾ ਕੋਈ, ਉਹਨਾਂ ਬਾਰੇ ਕੀ ਪਾਲਿਸੀ ਹੈ? ਇਹ ਪਾਲਿਸੀ ਸਵਾਏ ਕਬਜ਼ਾ, ਇਹਨੂੰ ਕਹਿੰਦੇ ਧੱਕੇ ਨਾਲ ਕਬਜ਼ਾ, ਇਹ ਪਾਲਿਸੀ ਆ। ਇਸ ਕਰਕੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਕੁੱਲ ਹਿੰਦ ਕਿਸਾਨ ਸਭਾ, ਸੰਯੁਕਤ ਕਿਸਾਨ ਮੋਰਚੇ ਨਾਲ ਜਿੰਨੀਆਂ ਜਥੇਬੰਦੀਆਂ ਨੇ, ਅਸੀਂ ਠੋਕ ਵਜਾ ਕੇ ਇਸ ਪਾਲਿਸੀ ਦੇ ਵਾਪਸ ਹੋਣ ਤੱਕ ਇਹ ਕਹਿੰਦੇ ਆ ਵੀ ਅਸੀਂ ਸੰਘਰਸ਼ ਜਾਰੀ ਰੱਖਾਂਗੇ ਤੇ ਇਹ ਸਰਕਾਰ ਨੂੰ ਮੂੰਹ ਦੀ ਖਾਣੀ ਪਊ, ਨਹੀਂ ਤੇ ਇਹ ਸਰਕਾਰ ਦਾ ਪਿੰਡਾਂ 'ਚ ਵੜਨਾ ਮੁਸ਼ਕਲ ਹੋਊ, ਕਿਉਂਕਿ ਇਹ ਪਾਲਿਸੀ ਕਿਸੇ ਵੀ ਤਰ੍ਹਾਂ ਜਿਹੜਾ ਦੋ ਹਜ਼ਾਰ ਤੇਰਾਂ ਦਾ ਕਾਨੂੰਨ ਬਣਿਆ, ਜਿਹਦੇ 'ਚ ਫਿਰ ਵੀ ਕੋਈ ਕਿਸਾਨਾਂ ਦੀ ਸਹਿਮਤੀ ਹੈ, ਉਹਦੇ ਨੇੜੇ ਤੇੜੇ ਵੀ ਨਹੀਂ। ਇਹ ਤਾਂ ਪਤਾ ਨਹੀਂ ਭਗਵੰਤ ਮਾਨ ਨੇ ਸੋਚ ਕਿਵੇਂ ਲਿਆ ਵੀ ਖੋਹੀ ਜਾ ਸਕਦੀ ਜ਼ਮੀਨ, ਇਹ ਕਦੀ ਬਰਦਾਸ਼ਤ ਨਹੀਂ।
ਅਸੀਂ ਅੱਜ ਟਰੈਕਟਰ ਮਾਰਚ ਜਿਹੜਾ ਹੋ ਰਿਹਾ ਸਾਰੇ ਪੰਜਾਬ 'ਚ ਅਹ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹ Tarn Taran 'ਚ ਅਸੀਂ ਇਸ ਟਰੈਕਟਰ ਮਾਰਚ ਨੂੰ ਕੱਢ ਰਹੇ ਹਾਂ। ਔਰ ਇਹ ਟਰੈਕਟਰ ਮਾਰਚ ਅਸੀਂ ਤਾਂ ਕੱਢ ਰਹੇ ਹਾਂ ਕਿਉਂਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਉਜਾੜਨ ਵਾਸਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ, ਅਸੀਂ ਉਹਦਾ ਧੁਰੋਂ ਹੀ ਵਿਰੋਧ ਕਰਦੇ ਹਾਂ। ਅਸੀਂ ਇੱਥੋਂ ਅੱਜ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜਿੰਨੀ ਵੀ ਜਲਦੀ ਹੋ ਸਕੇ ਇਹ ਜਿਹੜੀ ਪਾਲਿਸੀ ਆ ਤੁਰੰਤ ਰੱਦ ਕੀਤੀ ਜਾਣੀ ਚਾਹੀਦੀ ਆ। ਪੰਜਾਬ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲੋਕਾਂ ਨਾਲ ਝੂਠ ਬੋਲ ਰਹੀ ਹੈ ਔਰ ਬਹੁਤ ਕੁਝ ਛੁਪਾਇਆ ਜਾ ਰਿਹਾ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਕਿਸਾਨ ਮਰ ਜਾਣਗੇ, ਲੇਕਿਨ ਇਸ ਤਰ੍ਹਾਂ ਜ਼ਮੀਨ ਧੱਕੇ ਨਾਲ ਨਹੀਂ ਦੇਵਾਂਗੇ।
Tarn Taran ਤੋਂ ਸਿਧਾਰਥ ਅਰੋੜਾ, Dainik Savera ਟੀਵੀ।